ਸਤਿਗੁਰਾਂ ਦੀ ਜਿੱਤ ਹੋਈ, ਸਤਿਗੁਰਾਂ ਦੇ ਸਾਹਿਬਜ਼ਾਦੇ ਦੀ ਜਿੱਤ ਹੋਈ। ਸਤਿਗੁਰਾਂ ਦੀ ਜਿੱਤ ਦੇ ਨਾਲ ਨਾਲ ਹਿੰਮਤ ਚੰਦ ਹੰਡੂਰੀਏ ਦੀ ਵੀ ਜ਼ਿਕਰ ਹੋਈ। ਇਹਨਾਂ ਪਹਿਲਾ ਯੁੱਧ ਅੰਮ੍ਰਿਤਸਰ ਸਾਹਿਬ, ਦੂਸਰਾ ਯੁੱਧ ਸ਼੍ਰੀ ਹਰਗੋਬਿੰਦਪੁਰ ਦਾ, ਤੀਸਰਾ ਮਹਿਰਾਜ ਦਾ, ਚੌਥਾ ਹੈ ਕਰਤਾਰਪੁਰ ਸਾਹਿਬ ਦਾ ਯੁੱਧ। ਇਹਨਾਂ ਯੁੱਧਾਂ ਤੋਂ ਬਾਅਦ ਫਗਵਾੜੇ ਅਤੇ ਕੀਰਤਪੁਰ ਸਾਹਿਬ ਦੀ ਜੋ ਇਹ ਛੇਵੀਂ ਜੰਗ ਹੈ, ਇਹਨਾਂ ਜੰਗਾਂ ਦਾ ਟੂਕ ਮਾਤਰ ਜ਼ਿਕਰ ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਜਿਹਨੇ ਵੀ ਕੀਤਾ। ਇਸ ਤੋਂ ਇਲਾਵਾ ਹੋਰ ਇਤਿਹਾਸਕਾਰਾਂ ਨੇ ਟੂਕ ਮਾਤਰ ਜ਼ਿਕਰ ਕੀਤਾ, ਪਰ ਭੱਟਵਈਆਂ ਦੇ ਆਧਾਰ ਤੇ ਇਹਨਾਂ ਯੁੱਧਾਂ ਦਾ ਵੱਡੇ ਪੱਧਰ ਤੇ ਜ਼ਿਕਰ ਆਇਆ। ਹੁਣ ਮੈਂ ਥੋੜਾ ਜਿਹਾ ਸਾਧ ਸੰਗਤ ਜੀ ਇਸ ਮਜ਼ਮੂਨ ਦੇ ਬਾਰੇ ਮੈਂ ਥੋੜਾ ਪਛਾਣ ਜਾਵਾਂ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਇਤਿਹਾਸ ਨੂੰ ਬਿਆਨ ਕਰਦੇ ਹੋਏ ਸਰੋਤ ਆਪ ਜੀ ਦੇ ਨਾਲ ਦਾਸ ਨੇ ਸਾਂਝ ਪਾਈ। ਇਹਨਾਂ ਸਰੋਤਾਂ ਦੇ ਵਿੱਚੋਂ ਗੁਰਪ੍ਰਤਾਪ, ਸੂਰਜ ਪ੍ਰਕਾਸ਼ ਗ੍ਰੰਥ, ਮਹਿਮਾ ਪ੍ਰਕਾਸ਼, ਸਰੂਪਦਾਸ ਭੱਲਾ ਅਤੇ ਗੁਰਬਿਲਾਸ ਪਾਤਸ਼ਾਹੀ ਛੇਵੀਂ ਨਾਮ ਦੀ ਜੋ ਜਨਮ ਸਾਖੀ ਛੇਵੇਂ ਸਤਿਗੁਰਾਂ ਦੀ ਹੈ, ਇਹਨਾਂ ਸਰੋਤਾਂ ਦੇ, ਇਹਨਾਂ ਗ੍ਰੰਥਾਂ ਦੇ ਆਧਾਰ ਤੇ ਅੱਜ ਤੱਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ ਜੀਵਨ ਇਤਿਹਾਸ ਲਿਖਿਆ, ਪੜ੍ਹਿਆ ਅਤੇ ਵਾਚਿਆ ਗਿਆ। ਈਵਨ ਕੌਮ ਦੇ ਮਹਾਨ ਢਾਡੀ ਗਿਆਨੀ ਸੋਹਣ ਸਿੰਘ ਜੀ ਸੀਤਲ, ਜਿਨ੍ਹਾਂ ਨੇ ਸੌ ਤੋਂ ਵੱਧ ਢਾਡੀ ਕਲਾ ਦੇ, ਸੌ ਤੋਂ ਵੱਧ ਸਿੱਖ ਇਤਿਹਾਸ ਦੇ ਪ੍ਰਸੰਗ ਉਹਨਾਂ ਨੇ ਸੰਗਤ ਦੀ ਖਿਦਮਤ ਵਿੱਚ ਰੱਖੇ। ਇਹਨਾਂ ਸੌ ਇਤਿਹਾਸ ਦੇ ਪ੍ਰਸੰਗਾਂ ਦੇ ਵਿੱਚੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀਆਂ ਚਾਰ ਜੰਗਾਂ ਦਾ ਵੀ ਉਹਨਾਂ ਨੇ ਵਰਣਨ ਕੀਤਾ। ਪਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਇਤਿਹਾਸ ਨੂੰ ਬਿਆਨ ਕਰਦਾ ਹੋਇਆ ਇੱਕ ਹੋਰ ਸਰੋਤ ਹੈ, ਉਹ ਸਰੋਤ ਹੈ ਭੱਟਵਈਆਂ ਦਾ ਸਰੋਤ। ਸਾਧ ਸੰਗਤ ਜੀ, ਛੇਵੇਂ ਸਤਿਗੁਰਾਂ ਦੇ ਜੀਵਨ ਇਤਿਹਾਸ ਨੂੰ ਬਿਆਨ ਕਰਦਾ ਹੋਇਆ ਇੱਕ ਸਰੋਤ, ਇੱਕ ਜਾਣਕਾਰੀ ਦਾ ਭੰਡਾਰ ਹੋਰ ਹੈ, ਉਹ ਭੰਡਾਰ ਹੈ ਭੱਟਵਈਆਂ। ਇਹ ਭੱਟਵਈਆਂ ਕੀ ਹਨ? ਸਿੱਖ ਇਤਿਹਾਸ ਦੇ ਇਤਿਹਾਸਕਾਰਾਂ ਦੇ ਵਿੱਚੋਂ ਸਭ ਤੋਂ ਪਹਿਲੀ ਵਾਰ ਜੇਕਰ ਕਿਸੇ ਨੇ ਭੱਟਵਈਆਂ ਦਾ ਜ਼ਿਕਰ ਕੀਤਾ, ਭੱਟਵਈਆਂ ਦਾ ਆਧਾਰ ਬਣਾ ਕਰਕੇ ਜੇਕਰ ਕਿਸੇ ਨੇ ਇਤਿਹਾਸ ਦੀ ਖੋਜ ਕੀਤੀ, ਤਾਂ ਉਹ ਸਨ ਗਿਆਨੀ ਗਰਜਾ ਸਿੰਘ ਜੀ। ਗਿਆਨੀ ਗਰਜਾ ਸਿੰਘ ਜੀ, ਜਿਨ੍ਹਾਂ ਦੀ ਇੱਕ ਕਿਤਾਬ ਸਰਦਾਰ ਸਰਦਾਰ ਆਪਣੇ ਇਤਿਹਾਸਕਾਰ, ਮੈਨੂੰ ਨਾਮ ਉਹਨਾਂ ਦਾ ਵਿਸਰ ਗਿਆ, ਗਿਆਨੀ ਗਰਜਾ ਸਿੰਘ ਜੀ ਦੀ ਇਤਿਹਾਸਕ ਖੋਜ ਉਸ ਕਿਤਾਬ ਦਾ ਨਾਮ ਹੈ, ਜਿਸ ਨੂੰ ਸੰਪਾਦਿਤ ਗੁਰਮੁਖ ਸਿੰਘ ਨੇ ਕੀਤਾ। ਗੁਰਮੁਖ ਸਿੰਘ ਨਾਮ ਦੇ ਇੱਕ ਸੱਜਣ ਨੇ, ਉਹਨਾਂ ਨੇ ਉਹਨਾਂ ਦੇ ਗਿਆਨੀ ਗਰਜਾ ਸਿੰਘ ਜੀ ਦੇ ਲੇਖਾਂ ਨੂੰ ਸੰਪਾਦਿਤ ਕੀਤਾ ਤੇ ਕਿਤਾਬ ਨੂੰ ਨਾਮ ਦਿੱਤਾ ਗਿਆਨੀ ਗਰਜਾ ਸਿੰਘ ਜੀ ਦੀ ਇਤਿਹਾਸਕ ਖੋਜ। ਸੋ ਸਿੱਖ ਇਤਿਹਾਸ ਦੇ ਇਤਿਹਾਸਕਾਰਾਂ ਦੇ ਵਿੱਚੋਂ ਸਭ ਤੋਂ ਪਹਿਲੀ ਵਾਰ ਗਿਆਨੀ ਗਰਜਾ ਸਿੰਘ ਜੀ ਅਤੇ ਉਹਨਾਂ ਤੋਂ ਇਲਾਵਾ ਸਰਦਾਰ ਕਰਮ ਸਿੰਘ ਹਿਸਟੋਰੀਅਨ ਅਤੇ ਉਹਨਾਂ ਤੋਂ ਇਲਾਵਾ ਪ੍ਰੋਫੈਸਰ ਪਿਆਰਾ ਸਿੰਘ ਜੀ, ਆਪਣੇ ਪ੍ਰੋਫੈਸਰ ਪਿਆਰਾ ਸਿੰਘ ਜੀ, ਇਹਨਾਂ ਨੇ ਭੱਟਵਈਆਂ ਦਾ ਹਵਾਲਾ ਦੇ ਕਰਕੇ ਸਿੱਖ ਇਤਿਹਾਸ ਦੀ ਖੋਜ ਕੀਤੀ।
ਗਿਆਨੀ ਗਰਜਾ ਸਿੰਘ ਜੀ ਨੇ ਆਪਣੀ ਜੀਵ ਆਪਣੇ ਜੀਵਨ ਕਾਲ ਦਾ ਵਧੇਰਾ ਸਮਾਂ ਭੱਟਵਈਆਂ ਦੀ ਖੋਜ ਕਰਨ ਵਾਸਤੇ ਲਗਾਇਆ ਅਤੇ ਭੱਟਵਈਆਂ ਦੇ ਵਿੱਚੋਂ ਗਿਆਨੀ ਗਰਜਾ ਸਿੰਘ ਜੀ ਨੇ ਛੇਵੇਂ ਸਤਿਗੁਰਾਂ ਦਾ ਇਤਿਹਾਸ, ਭੱਟਵਈਆਂ ਦੇ ਵਿੱਚੋਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਦਾ ਬਿਰਤਾਂਤ, ਭੱਟਵਈਆਂ ਦੇ ਵਿੱਚੋਂ ਅਕਾਲੀ ਮਿੱਤ ਸਿੰਘ ਜੀ ਦੰਗਈ ਉਹਨਾਂ ਦਾ ਇਤਿਹਾਸ, ਭੱਟਵਈਆਂ ਦੇ ਵਿੱਚੋਂ ਹੋਰ ਬਹੁਤ ਸਾਰਾ ਇਤਿਹਾਸਕ ਮਸਾਲਾ। ਇਸ ਤੋਂ ਇਲਾਵਾ ਭਾਈ ਮਣੀ ਸਿੰਘ ਜੀ ਸ਼ਹੀਦ, ਜਿਨ੍ਹਾਂ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ। ਭੱਟਵਈਆਂ ਨੇ ਸਭ ਤੋਂ ਪਹਿਲੀ ਵਾਰ ਗਿਆਨੀ ਗਰਜਾ ਸਿੰਘ ਜੀ ਨੇ ਭੱਟਵਈਆਂ ਦੇ ਆਧਾਰ ਤੇ ਇਹ ਗੱਲ ਸਾਹਮਣੇ ਲਿਆਂਦੀ ਕਿ ਜਿਹੜਾ ਸ਼ੇਖ ਫਰੀਦ ਬੁਖਾਰੀ ਸੀ, ਜਿਹਨੂੰ ਮੁਰਤਜ਼ਾ ਖਾਨ ਦਾ ਖਿਤਾਬ ਦਿੱਤਾ, ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸ਼ਹੀਦ ਹੋਏ ਤਾਂ ਸਤਿਗੁਰਾਂ ਨੂੰ ਸ਼ਹੀਦ ਕਰਨ ਵਾਸਤੇ ਅਤੇ ਗ੍ਰਿਫਤਾਰ ਕਰਨ ਵਾਸਤੇ ਬਾਦਸ਼ਾਹ ਜਹਾਂਗੀਰ ਨੇ ਮੁਰਤਜ਼ਾ ਖਾਨ ਨੂੰ ਅਖਤਿਆਰ ਦਿੱਤੇ। ਮੁਰਤਜ਼ਾ ਖਾਨ ਜਿਸ ਦਾ ਨਾਮ ਸੀ ਸ਼ੇਖ ਫਰੀਦ ਬੁਖਾਰੀ। ਇਸ ਸ਼ੇਖ ਫਰੀਦ ਬੁਖਾਰੀ ਮੁਰਤਜ਼ਾ ਖਾਨ ਨੂੰ ਅਖਤਿਆਰ ਦਿੱਤੇ ਕਿ ਹਿੰਦ ਦੇ ਪੰਜਵੇਂ ਪੀਰ ਗੁਰੂ ਅਰਜਨ ਨੂੰ ਬੰਦਕ ਬਣਾ ਕਰਕੇ ਗ੍ਰਿਫਤਾਰ ਕਰਕੇ ਲਾਹੌਰ ਲਿਜਾਂਦਾ ਜਾਵੇ ਅਤੇ ਸਿੱਖਾਂ ਦੇ ਗੁਰੂ ਗੁਰੂ ਅਰਜਨ ਦੇਵ ਦਾ ਘਰ ਘਾਟ ਉਜਾੜ ਦਿੱਤਾ ਜਾਵੇ, ਉਹਦਾ ਬਾਲ ਬੱਚਾ ਨਜ਼ਰਬੰਦ ਕਰ ਦਿੱਤਾ ਜਾਵੇ। ਇਹ ਮੁਰਤਜ਼ਾ ਖਾਨ ਬਾਅਦ ਵਿੱਚ ਅੰਮ੍ਰਿਤਸਰ ਦੀ ਜੰਗ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨਾਲ ਲੋਹਾ ਲੈਣ ਵਾਸਤੇ ਆਇਆ। ਇਹ ਮੁਰਤਜ਼ਾ ਖਾਨ ਭਾਈ ਮਣੀ ਸਿੰਘ ਜੀ ਦੇ ਦਾਦੇ ਨੇ ਕਤਲ ਕੀਤਾ। ਇਹ ਗਿਆਨੀ ਗਰਜਾ ਸਿੰਘ ਜੀ ਨੇ ਭੱਟਵਈਆਂ ਦੇ ਆਧਾਰ ਤੇ ਗੱਲ ਸਾਹਮਣੇ ਲਿਆਂਦੀ। ਭਾਈ ਮਣੀ ਸਿੰਘ ਜੀ ਦੇ ਪਿਤਾ ਸਨ ਬਾਬਾ ਮਾਈ ਦਾਸ ਜੀ, ਬਾਬਾ ਮਾਈ ਦਾਸ ਜੀ ਦੇ ਪਿਤਾ ਸਨ ਭਾਈ ਬੱਲੂ ਜੀ। ਭਾਈ ਬੱਲੂ ਜੀ ਨੇ ਅੰਮ੍ਰਿਤਸਰ ਸਾਹਿਬ ਦੀ ਜੰਗ ਵਿੱਚ ਮੁਰਤਜ਼ਾ ਖਾਨ ਨੂੰ ਮਾਰਿਆ ਅਤੇ ਮੁਰਤਜ਼ਾ ਖਾਨ ਨੂੰ ਮਾਰ ਕੇ ਫਿਰ ਆਪ ਸ਼ਹੀਦ ਹੋਏ। ਸੋ ਇਹਨਾਂ ਭੱਟਵਈਆਂ ਦੇ ਆਧਾਰ ਤੇ ਗਿਆਨੀ ਗਰਜਾ ਸਿੰਘ ਜੀ ਨੇ ਛੇਵੇਂ ਸਤਿਗੁਰਾਂ ਦਾ ਸੰਖੇਪ ਜੀਵਨ ਸਾਡੇ ਸਾਹਮਣੇ ਰੱਖਿਆ। ਭੱਟਵਈਆਂ ਦੇ ਆਧਾਰ ਤੇ ਸਤਿਗੁਰਾਂ ਦੀਆਂ ਜੰਗਾਂ ਦਾ ਵੇਰਵਾ ਵੀ ਉਹਨਾਂ ਨੇ ਅਗਾਂਹ ਪਿਛਾਂਹ ਲਿਖਿਆ। ਭੱਟਵਈ ਭੱਟਵਈਆਂ ਇਹ ਕਹਿੰਦੀਆਂ ਨੇ ਕਿ ਜੋ ਸ਼੍ਰੀ ਹਰਗੋਬਿੰਦਪੁਰ ਦੀ ਜੰਗ ਹੈ, ਇਹ ਸੋਲਾਂ ਸੌ ਇੱਕੀ ਈਸਵੀ ਨੂੰ ਹੋਈ ਜਹਾਂਗੀਰ ਦੇ ਰਾਜ ਵਿੱਚ, ਤੇ ਇਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਪਹਿਲੀ ਜੰਗ ਹੈ। ਅਤੇ ਦੂਜੀ ਜੰਗ ਭੱਟਵਈਆਂ ਵਰਣਨ ਕਰਦੀਆਂ ਹਨ ਕਿ ਅੰਮ੍ਰਿਤਸਰ ਸਾਹਿਬ ਵਾਲੀ ਦੂਜੀ ਜੰਗ ਅਖਵਾਉਂਦੀ ਹੈ ਅਤੇ ਮਹਾਰਾਜ ਦੀ ਜੰਗ ਤੀਜੀ ਹੈ ਅਤੇ ਕਰਤਾਰਪੁਰ ਸਾਹਿਬ ਵਾਲੀ ਪੈਂਦੇ ਖਾਂ ਵਾਲੀ ਜੰਗ ਚੌਥੀ ਹੈ। ਸੋ ਭੱਟਵਈਆਂ ਦੇ ਆਧਾਰ ਤੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਾਲੀ ਜੰਗ ਨੂੰ ਪਹਿਲਾ ਸਥਾਨ ਦੇ ਦਿੱਤਾ ਗਿਆ। ਸੋ ਸਾਧ ਸੰਗਤ ਜੀ, ਗਿਆਨੀ ਗਰਜਾ ਸਿੰਘ ਜੀ ਦੀ ਇਸ ਇਤਿਹਾਸਕ ਖੋਜ ਨੂੰ ਪੜ੍ਹਨ ਦਾ ਯਤਨ ਜ਼ਰੂਰ ਕਰਿਆ ਜੇ। ਗਿਆਨੀ ਗਰਜਾ ਸਿੰਘ ਜੀ ਕਹਿੰਦੇ ਨੇ, ਉਹਨਾਂ ਆਪ ਲਿਖਿਆ, ਕਹਿੰਦੇ ਮੈਂ ਆਪਣੇ ਜੀਵਨ ਦਾ ਵਧੇਰਾ ਸਮਾਂ ਭੱਟਵਈ ਭੱਟਵਈਆਂ ਦੀ ਖੋਜ ਕਰਨ ਵਿੱਚ ਲਾਈ ਅਤੇ ਭੱਟਵਈਆਂ ਦੀ ਖੋਜ ਕਰਨ ਤੋਂ ਪਹਿਲਾਂ ਪਟਾਕਸ਼ਰੀ ਲਿਪੀ ਸਿੱਖੀ। ਹੁਣ ਭੱਟਵਈ ਜੋ ਹੈ ਇਹਨੂੰ ਕੋਈ ਆਮ ਬੰਦਾ ਪੜ੍ਹ ਨਹੀਂ ਸਕਦਾ। ਮੈਂ ਸੰਖੇਪ ਵਿੱਚ ਹੀ ਭੱਟਵਈ ਦੇ ਬਾਰੇ ਕੁਝ ਕੁ ਵਿਚਾਰਾਂ ਸਾਂਝੀਆਂ ਕਰਕੇ ਫਿਰ ਸਤਿਗੁਰਾਂ ਦੇ ਜੀਵਨ ਇਤਿਹਾਸ ਦੀ ਇਸ ਛੇਕੜਲੀ ਅਤੇ ਛੇਵੀਂ ਜੰਗ ਦਾ ਜੋ ਮੈਂ ਵਰਣਨ ਹੈ ਮੁਕੰਮਲ ਰੂਪ ਵਿੱਚ ਆਪ ਜੀ ਦੇ ਨਾਲ ਸਾਂਝਾ ਕਰਨਾ, ਕਿਉਂਕਿ ਸਮਾਂ ਵੀ ਬੜੀ ਰਫ਼ਤਾਰ।